ਝੰਡੇ ਲੈਣ ਆਇਆ ਬਜ਼ੁਰਗ, ਮੈਨੂੰ ਪਾਰਟੀ ਦੇ ਝੰਡੇ ਦੇ ਦਿਓ ਜੀ। ਸਾਈਕਲ ਤੇ ਆਇਆ ਤੇ ਝੰਡੇ ਲੈਣ ਆਇਆ ਤਾਂ ਉਹਨੂੰ ਪੁੱਛਿਆ ਵੀ ਤੂੰ ਇੱਥੇ ਆਪ ਹੀ ਝੰਡੇ ਲੈਣ ਆ ਗਿਆ? ਤਾਂ ਉਹਨੇ ਕੀ ਕਿਹਾ? ਆ ਬਜ਼ੁਰਗ ਹੈ।
ਇਹਨਾਂ ਦਾ ਬਹੁਤ ਹੀ ਬਹੁਤ ਸਤਿਕਾਰ ਕਰਦੇ ਆ। ਬਾਈ ਜੀ, ਤੁਸੀਂ ਕੰਮ ਕੀ ਕਰਦੇ ਹੋ? ਮੈਂ ਮਜ਼ਦੂਰ ਆ ਜੀ।
ਇਹ ਕਹਿੰਦਾ ਮੈਂ ਮਜ਼ਦੂਰ ਆ, ਦਿਹਾੜੀ ਕਦੇ ਤਿੰਨ ਸੌ ਦੀ ਮਿਲ ਜਾਂਦੀ ਹੈ, ਕਦੇ ਚਾਰ ਸੌ ਦੀ ਮਿਲ ਜਾਂਦੀ ਹੈ। ਕਹਿੰਦਾ ਫਿਰ ਝੰਡਾ ਆਮ ਆਦਮੀ ਪਾਰਟੀ ਦਾ ਕਿਉਂ ਲੈਣ ਆਇਆ? ਕਹਿੰਦਾ ਸਾਡੇ ਟੱਬਰ 'ਚ ਛੇ ਜਵਾਕਾਂ ਨੂੰ ਨੌਕਰੀ ਮਿਲ ਗਈ, ਛੇ ਜਵਾਕਾਂ ਨੂੰ। ਕਹਿੰਦਾ ਮੇਰਾ ਆਪਣਾ ਮੁੰਡਾ ਕਲਰਕ ਲੱਗ ਗਿਆ, ਦੋ ਟੀਚਰ ਲੱਗ ਗਈਆਂ ਕੁੜੀਆਂ, ਮੇਰਾ ਦੋਹਤਾ ਪਟਵਾਰੀ ਬਣ ਗਿਆ। ਕਹਿੰਦਾ ਹੁਣ ਹੁਣ ਮੈਨੂੰ ਕੋਈ ਇਹ ਨਾ ਕਹੋ ਵੀ ਇੱਧਰ ਪਾ ਦੇ ਜਾਂ ਉੱਧਰ ਪਾ ਦੇ, ਮੈਂ ਤਾਂ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਭਗਵੰਤ ਮਾਨ ਹੋਰਾਂ ਨੂੰ ਵੋਟ ਪਾਉਂਗਾ, ਕਿਉਂਕਿ ਕਹਿੰਦਾ ਇਸੇ ਇਸੇ ਨੌਕਰੀ ਦਾ ਮੇਰੇ ਮੁੰਡੇ ਤੋਂ ਸੁਖਬੀਰ ਬਾਦਲ ਹੋਰੀਂ ਛੇ ਲੱਖ ਰੁਪਇਆ ਮੰਗਦੇ ਸੀ। ਇਹਦੇ ਵਿੱਚ ਕਿਹਾ ਹੋਇਆ ਹੈ, ਤੁਸੀਂ ਮੇਰੇ ਫੋਨ ਤੇ ਜਾ ਕੇ ਡਾਊਨਲੋਡ ਕਰਕੇ ਦਿਖਾ ਦਿਓ। ਇਹ 'ਚ ਕਿਹਾ ਹੋਇਆ ਬੰਦੇ ਨੇ ਕਿ ਉਸੇ ਨੌਕਰੀ ਦਾ ਛੇ ਲੱਖ ਮੰਗਦੇ ਸੀ, ਉਹੀ ਨੌਕਰੀ ਹੁਣ ਬਿਨਾਂ ਪੈਸੇ ਤੋਂ ਮਿਲ ਗਈ। ਆਹ ਫਰਕ ਹੈ ਜੀ।